ਬਹੁਤ
ਗਲੇ ਪੈਣ ਡੇ ਆ, ਵੇਖੋ। ਓਏ ਹੋਏ ਹੋਏ। ਮਾਨ ਵੇਖ ਓਏ, ਵੇਖ ਓਏ।
ਕਿੰਨਾ ਗਲਾ ਪੈ ਗਿਆ। ਬਹੁਤ ਹੀ ਵੱਟ ਵੱਟ ਕੇ ਵੱਜਣ ਡੇ ਹੱਥਾਂ 'ਚ। ਥੋੜਾ ਜਿਹਾ ਰੁਕ ਗਏ ਗਲੇ। ਹੁਣ ਮੀਂਹ ਆ।
ਉਹ ਮੀਂਹ ਆਉਣ ਡਿਆ ਪਿਆ ਹੁਣ।
ਖੁਰ ਜਾਣੇ ਇਹ ਗਲੇ ਹੁਣ।
ਬਣਨ ਡੈ ਪਏ ਬੁਲਬੁਲੇ।
ਪਿਘਲ ਜਾਣੇ ਹੁਣ ਉਹ ਗਲੇ। ਆਉਣ ਡੈ ਪਏ ਫਿਰ ਤੋਂ ਗਲੇ ਥੋੜੇ ਥੋੜੇ।
ਵਾਂਡੀ।
ਚੱਲੀਏ ਘਰੇ। ਹੁਣ ਮੀਂਹ ਪੈਣ ਡਿਆ ਵਾ। ਉਧਰੋਂ ਸਾਰਾ ਸਾਫ਼ ਹੋ ਗਿਆ ਦਿਨ ਉਧਰੋਂ।
ਉਧਰੋਂ ਸਾਫ਼ ਹੋਣੇ ਹੁਣ, ਅਜੇ ਕਿੱਥੇ ਸਾਫ਼ ਹੋਣੇ।
ਥੋੜਾ ਥੋੜਾ।
ਬਹੁਤ।
ਨਹੀਂ, ਹੁਣ ਹੋ ਗਏ।
ਬੱਦਲ ਛਾਏ ਹਨ।
ਮੁੱਕ ਗਏ ਜੇ। ਇੱਕੋ ਵਾਰੀ ਡਿੱਗਦੇ, ਬਾਅਦ ਚੋਂ ਬੰਦ ਹੋ ਜਾਂਦੇ। ਉਹ ਫਿਰ ਤੋਂ ਗਲੇ।
ਫੇਰ ਸ਼ੁਰੂ ਹੋ ਗਏ ਆ ਗਲੇ।
ਮੀਂਹ ਵੀ ਆਈ ਜਾਂਦਾ ਨਾਲੋਂ ਨਾਲ। ਆਹ ਵੇਖੋ, ਗਲੇ ਡਿੱਗ ਗਏ ਨੇ। ਗਲੇ।
ਉਹ ਟੀਨਾਂ ਦੇ ਕਿੱਦਾਂ ਵੱਜ ਵੱਜ ਡਿੱਗਦੇ ਥੱਲੇ।
ਉਧਰੋਂ ਡਿੱਗਣ ਡੇ।